ਮੁਗਲ ਬਾਦਸ਼ਾਹ ਸ਼ੀਸ਼ ਮਹਿਲ ਦੇ ਉੱਪਰ ਵਾਲੀ ਖਿੜਕੀ ਤੇ ਬਹਿ ਕੇ ਆਪਣੇ ਫੈਸਲੇ ਸੁਣਾਉਂਦੇ ਸੀ। ਇਹ ਵੀ ਕਿਹਾ ਜਾਂਦਾ ਹੈ ਕਿ ਇੱਥੋਂ ਦੀ ਨਵਘਰਾਂ ਤੇ ਸ਼ਾਹੀ ਹਮਾਮ ਖਾਨੇ ਤੱਕ ਸਿੱਧੀ ਨਜ਼ਰ ਜਾਂਦੀ ਸੀ। ਨਵਘਰਾਂ ਤੇ ਸ਼ੀਸ਼ ਮਹਿਲ ਦੇ ਵਿੱਚ ਇਹ ਜਿਹੜੀ ਜਗ੍ਹਾ ਤੁਸੀਂ ਦੇਖ ਰਹੇ ਹੋ, ਇੱਥੇ ਇੱਕ ਜ਼ਮਾਨੇ ਵਿੱਚ ਬਹੁਤ ਵੱਡਾ ਤਲਾਬ ਹੁੰਦਾ ਸੀਗਾ। Aam Khas Bagh ਦੇ ਚਾਰੋਂ ਤਰਫ ਜਿਹੜੇ ਖੂਹ ਹੈ, ਉਹਨਾਂ ਦਾ ਪਾਣੀ ਇੱਥੇ ਤਲਾਬ ਵਿੱਚ ਇਕੱਠਾ ਹੁੰਦਾ ਸੀਗਾ। ਸ਼ੀਸ਼ ਮਹਿਲ ਤੇ ਨਵਘਰਾਂ ਦੇ ਵਿੱਚ ਜਿਹੜੀ ਤੁਸੀਂ ਇਹ ਸਟੇਜ ਦੇਖ ਰਹੇ ਹੋ, ਮੁਗਲ ਬਾਦਸ਼ਾਹ ਆਪਣੇ ਮਨੋਰੰਜਨ ਵਾਸਤੇ ਵੀ ਇੱਥੇ ਕਈ ਸਾਰੇ ਪ੍ਰੋਗਰਾਮ ਕਰਾਉਂਦੇ ਸੀਗੇ। ਤੇ ਇਸ ਤੋਂ ਇਲਾਵਾ ਕਿਹਾ ਜਾਂਦਾ ਹੈ ਕਿ ਇੱਥੋਂ ਦੀ ਰਾਤ ਦੇ ਟਾਈਮ ਚਾਂਦ ਸਿਤਾਰੇ ਬਹੁਤ ਹੀ ਵਧੀਆ ਦਿਖਦੇ ਆ, ਇਸ ਕਰਕੇ ਮੁਗਲ ਬਾਦਸ਼ਾਹ ਇੱਥੇ ਆਰਾਮ ਫਰਮਾਉਂਦੇ ਸੀ। ਇੱਕ ਜ਼ਮਾਨੇ ਵਿੱਚ ਸ਼ੀਸ਼ ਮਹਿਲ ਬਹੁਤ ਹੀ ਸੋਹਣਾ ਹੁੰਦਾ ਸੀਗਾ। ਕਿਹਾ ਜਾਂਦਾ ਹੈ ਕਿ ਇਹਦੇ ਉੱਤੇ ਨੀਲੇ ਕਲਰ ਦਾ ਸੰਗਮਰਮਰ ਲੱਗਿਆ ਹੋਇਆ ਸੀ, ਜੋ ਬਹੁਤ ਹੀ ਸੋਹਣਾ ਦਿਖਦਾ ਸੀ।